ਆਜੋ ਬਾਈ ਸੱਜਣੋ, ਜੇ ਕਿਸੇ ਨੇ ਸੋਹਣੇ ਸੋਹਣੇ ਚੰਗੇ ਚੰਗੇ ਸ਼ੌਕੀਨ ਜਾਨਵਰ ਖਰੀਦਣੇ ਹੋਣ, ਘੋੜੀ, ਵਛੇਰੀ, ਵਛੇਰਾ ਖਰੀਦਣਾ ਹੋਵੇ ਤਾਂ ਹਨੂਮਾਨਗੜ੍ਹ ਘੋੜਿਆਂ ਵਾਲੇ ਮੇਲੇ 'ਚ ਜ਼ਰੂਰ ਗੇੜਾ ਮਾਰ ਲਿਓ।
ਬਸ ਬੇਟਾ ਹਟ ਲੈ।
ਪਰ ਜੇ ਫੇਰ ਵੀ ਨਾ ਟਾਈਮ ਲੱਗਿਆ ਤਾਂ ਵੀਡੀਓ 'ਚ ਜਾਨਵਰ ਦੇਖ ਕੇ ਤਾਂ ਬਾਈ ਨੂੰ ਫੋਨ ਜ਼ਰੂਰ ਮਾਰਿਓ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਬਾਈ ਜੀ। ਹਾਂਜੀ ਹਾਂਜੀ, ਵਧੀਆ।
ਕਿੰਨੇ ਜਾਨਵਰ ਲੈ ਕੇ ਆਏ ਆ ਜੀ ਮੇਲੇ 'ਚ?
ਚਾਰ ਜਾਨਵਰ ਹੈ ਜੀ ਸਣੇ ਬਛੇਰੇ।
ਠੀਕ ਆ ਜੀ। ਇਹ ਵਛੇਰਾ ਆ ਗਿਆ ਆਪਣਾ।
ਹਾਂਜੀ।
ਇਹ ਵਛੇਰਾ ਕਿਹੜੀ ਬਲੱਡ ਲਾਈਨ ਚੋਂ ਆ?
ਆ ਮੱਝੂ ਕੀ ਬਲੱਡ ਲਾਈਨ ਚ ਬਾਈ ਜੀ।
ਮੱਝੂ ਕੀ ਬਲੱਡ ਲਾਈਨ। ਠੀਕ ਆ ਯਾਰ, ਸਿਰਾ ਗੱਲਬਾਤ ਲੱਗੀ ਪਈ ਆ ਹਨਾ।
ਹਾਂਜੀ।
ਕੰਨ ਕੁੰਨ ਦੀ ਬਾਹਲੀ ਸੁੰਦਰਤਾ ਆਈ ਆ ਯਾਰ। ਬਾਕੀ ਵਛੇਰਾ ਹੈ ਸਾਰਾ ਹੀ ਸ਼ੌਕੀਨ।
ਹਾਂ ਹਾਂ।
ਬਾਈ ਤੂੰ ਮਾੜਾ ਸਾਈਡ ਤੇ ਹੋਈ, ਵਛੇਰਾ ਦਿਖਾ ਦਈਏ ਆਪਾਂ ਦੋਸਤਾਂ ਨੂੰ। ਦੇਖੋ ਦੋਸਤੋ, ਵਛੇਰੇ ਨੂੰ ਚੈੱਕ ਕਰੋ, ਲੈਂਥ ਲੁੰਥ ਬਹੁਤ ਆ। ਤੇ ਬਾਈ ਕਿੰਨੀ ਹਾਈਟ ਕਰ ਗਿਆ ਹੋਊ ਹੁਣ ਤੱਕ?
ਹਾਈਟ ਕਰ ਗਿਆ ਜੀ 58 59 ਇੰਚ।
ਠੀਕ ਆ। ਤੇ ਕਿੰਨੇ ਚਿਰ ਦਾ ਇਹ ਹੁਣ?
ਇਹ 16 ਮਹੀਨਿਆਂ ਦਾ ਬਾਈ ਜੀ।
16 ਮਹੀਨਿਆਂ ਦਾ। 16 ਮਹੀਨਿਆਂ ਦਾ ਬੱਚਾ ਦੋਸਤੋ, ਮੱਝੂ ਕੇ ਬਲੱਡ ਲਾਈਨ। ਤੇ ਭਰਾ ਨਾਲ ਕਰ ਲਿਓ ਸੰਪਰਕ, ਬਾਈ ਦਾ ਨੰਬਰ ਆਪਾਂ ਵੀਡੀਓ 'ਚ ਵੀ ਲਾਵਾਂਗੇ। ਤੇ ਅੱਗੇ ਬਾਈ ਕੋਲੇ ਹੋਰ ਜਾਨਵਰ ਸੇਲ ਆ, ਘੋੜੀਆਂ, ਤਿੰਨ ਘੋੜੀਆਂ ਬਾਈ ਅੱਗੇ ਰਹਿ ਗਈਆਂ।
ਹਾਂ ਬਾਈ ਜੀ, ਧੰਨਵਾਦ।
ਆ ਜਾ ਫਿਰ ਉਹਨਾਂ ਬਾਰੇ ਵੀ ਕਰਗੇ ਗੱਲਬਾਤ। ਲਓ ਮਿੱਤਰੋ, ਆਜੋ ਤੁਹਾਨੂੰ ਹੋਰ ਘੋੜੀਆਂ ਦਿਖਾਉਣੇ ਆ। ਬਾਪੂ ਜੀ ਬੈਠਾ ਇੱਧਰ, ਆਹ ਭਰਾ ਬੈਠੇ ਆ, ਸਾਰੇ ਮੇਲਾ ਦੇਖਣ ਆਏ ਵੇ ਆ। ਹੋਰ ਬਾਪੂ ਜੀ ਠੀਕ ਆ?
ਵਧੀਆ ਮੌਜਾਂ।
ਠੀਕ ਆ। ਤੇ ਇਹ ਪੋਤਾ ਤੁਹਾਡਾ?
ਦੋਤਾ ਜੀ, ਦੋਤਾ ਹੈ।
ਦੋਹਤਾ, ਦੋਹਤਾ। ਇਹਨੂੰ ਵੀ ਪਾਉਣੇ ਆ ਸ਼ੌਂਕ ਹੈ, ਮੇਲਾ ਮੂਲਾ ਦਿਖਾਉਣੇ ਆ ਇਹਨੂੰ ਵੀ ਹੈ।
ਹਾਂ, ਇਹਨੂੰ ਹੋ ਗਿਆ।
ਆਈ ਫਿਰ ਸ਼ੌਂਕ ਵਧਣਾ ਬਾਪੂ ਗਾਂ।
ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਆ, ਹੁਣੇ ਤੋਂ ਆਉਣ ਲੱਗੂਗਾ ਨਾ ਬੱਚਾ, ਫਿਰ ਸ਼ੌਂਕ ਇੱਧਰ ਹੀ ਪਊਗਾ ਘੋੜੀਆਂ ਕੰਨੀ।
ਹਾਂਜੀ। ਹਾਂਜੀ ਹਾਂਜੀ, ਜਿਵੇਂ ਮਾਲਕ ਰੱਖੇ ਹੋਏ ਰਹਿਣਾ।
ਹਾਂ ਹਾਂ, ਇਹ ਤਾਂ ਹੈ। ਤੇ ਲਓ ਮਿੱਤਰੋ, ਆਜੋ ਕਰਦੇ ਆ ਗੱਲਬਾਤ ਬਾਈ ਨਾਲ। ਹਾਂ ਬਾਈ, ਇਹਦੀ ਡਿਟੇਲ ਦੱਸ।
ਆਹ ਸੰਜਾਬ ਘੋੜੀ ਹੈ ਜੀ।
ਅੱਛਾ ਜੀ,
8 ਸਾਲ ਉਮਰ ਹੈ ਇਹਦੀ।
ਠੀਕ ਹੈ ਜੀ।
ਹੁਣ ਪਹਿਲਾਂ ਗੋਲਡਨ ਰੌਕ ਤੋਂ ਬਛੇਰੀ ਦਿੱਤੀ ਇਹਨੇ, ਆਪਣੇ ਘਰੇ ਆ ਉਹ।
ਗੋਲਡਨ ਰੌਕ ਤੋਂ ਵਛੇਰੀ ਦਿੱਤੀ ਹੈ,
ਹਾਂ ਹਾਂ, ਹੁਣ ਇਹ ਪਦਮ ਤੋਂ ਹੈ ਜੀ, 20 ਕੁ ਦਿਨਾਂ ਦੀ ਮਿਲਾਈ ਹੋਈ ਹੈ ਜੀ।
ਪਦਮ ਤੋਂ 20 ਕੁ ਦਿਨਾਂ ਦੀ ਹੁਣ ਮਿਲਾਤੀ ਹੈ।
ਹਾਂਜੀ।
ਤੇ ਜਿਹੜੀ ਵਛੇਰੀ ਦਿੱਤੀ ਹੈ ਗੋਲਡਨ ਰੌਕ ਤੋਂ, ਵਧੀਆ ਉਹ?
ਹਾਂ, ਇੱਕ ਨੰਬਰ ਹੈ ਜੀ।
ਠੀਕ ਆ, ਠੀਕ ਆ। ਤੇ ਉਹ ਵਛੇਰੀ ਨਹੀਂ ਲੈ ਕੇ ਆਏ ਨਾਲ?
ਨਹੀਂ ਜੀ, ਉਹ ਨਹੀਂ ਸੇਲ ਕਰਨੀ।
ਉਹ ਨਹੀਂ ਸੇਲ ਕਰਨੀ?
ਨਹੀਂ ਜੀ।
ਠੀਕ ਆ, ਠੀਕ ਆ। ਤੇ ਘੋੜੀ ਕਰਨੀ ਆ। ਹੁਣ 20 ਦਿਨ ਹੋ ਗਏ ਇਹਨੂੰ ਘੋੜਾ ਦਿੱਤੇ ਨੂੰ ਹਨਾ, ਪਦਮ।
ਹਾਂ, ਪਦਮ, ਹਾਂ ਪਦਮ ਛੁਡਾਈ।
ਠੀਕ ਆ। ਤੇ ਹਜੇ ਫਿਰ ਚੈੱਕ 'ਚ ਤਾਂ ਨਹੀਂ ਆਉਂਦੀ, ਥੋੜੇ ਦਿਨਾਂ ਨੂੰ ਹੋਰ ਪਤਾ ਲੱਗ ਜੂ।
ਨਹੀਂ ਨਹੀਂ, ਇਹ ਚੈੱਕ। ਹਾਂ, ਕੋਈ ਬਾਈ ਲੇਗਾ ਤਾਂ ਜੇ ਖਾਲੀ ਰਹਿੰਦੀ ਹੈ ਤਾਂ ਵੀ ਦੁਬਾਰਾ ਪਦਮ ਛੁਡਾ ਕੇ ਦਿਆਂਗੇ ਜੀ।
ਠੀਕ ਆ, ਉਹ ਜੀ ਗੱਲਬਾਤ ਹੋ ਜੂ।
ਹਾਂ ਹਾਂ।
ਬਾਈ ਇੱਧਰ ਨੂੰ ਹਟ ਮਾੜਾ ਜਿਹਾ ਕਰਾਂ। ਲਓ ਦੇਖੋ ਦੋਸਤੋ, ਲੈਂਥ ਲੁੰਥ ਚੈੱਕ ਕਰੋ, ਬਹੁਤ ਹੀ ਕਮਾਲ ਦੀ ਤੇ ਪਿਆਰੀ ਘੋੜੀ ਹੈਗੀ, ਸਿਰਾ ਗੱਲਬਾਤ ਲੱਗੀ ਪਈ ਹੈਗੀ। ਬਾਕੀ ਬਾਈ ਸਾਊ ਸੀਲ ਕਿਵੇਂ ਆ?
ਜਮਾ ਸਾਊ ਸੀ ਬਾਈ, ਜਵਾਕ ਹੀ ਲਈ ਫਿਰਦੇ।
ਠੀਕ ਆ, ਠੀਕ ਆ। ਤੇ ਇਹਦਾ ਕੀ ਮੁੱਲ ਕਰਦਾ?
ਇਹਦੇ 4.5 ਲੱਖ ਕਰਦੇ ਆ ਜੀ।
ਠੀਕ ਆ, 4.5 ਲੱਖ। ਤੇ ਅੱਗੇ ਆ ਜਾ ਬਾਈ ਫਿਰ।
ਬਸ।
ਇਹਦੇ ਬਾਰੇ ਦੱਸ ਭਰਾ ਡਿਟੇਲ।
ਆਏ ਜੀ ਹੰਸਵਰਧਨ ਦੀ ਹੈ ਜੀ।
ਠੀਕ ਆ।
ਆ ਇਹਦੀ ਮਾਂ ਹੈ ਜੀ ਪਰਲੀ। ਮਾਂ ਧੀ ਹੈ ਦੋਵੇਂ।
ਉਹ ਇਹਦੀ ਮਾਂ ਪਰਲੀ ਹੈ, ਮਾਂ ਧੀਆਂ ਦੋਨੇ।
ਹਾਂ, ਮਾਂ ਧੀ ਹੈ ਦੋਵੇਂ ਜੀ।
ਦੇਖੋ ਦੋਸਤੋ, ਇਹਦੀ ਮਾਂ ਤੇ ਆਹ ਉਹਦੀ ਧੀ ਹੋ ਗਈ। ਤੇ ਮਾਂ ਨੂੰ ਤਾਂ ਇਹ ਛੱਡ ਗਈ ਲੱਗਦੀ ਹੈ ਕੱਦ ਕਾਠ ਚ, ਹਨਾ?
ਹਾਂ ਹਾਂ,
ਕਿੰਨਾ ਕਰ ਗਈ ਇਹ?
ਸਾਹਮਣੇ ਹੀ ਹੈ ਜੀ ਤੁਹਾਡੇ, ਮਿਣੀ ਨਹੀਂ ਕਦੇ।
ਠੀਕ ਆ, ਲਾਇਆ ਨਹੀਂ ਫੀਤਾ ਫੂਤਾ।
ਨਹੀਂ ਜੀ।
ਠੀਕ ਆ, ਬਾਕੀ ਹਿੱਕ ਹੁੱਕ ਬਹੁਤ ਲੱਗੀ ਯਾਰ ਘੋੜੀ ਦੇ, ਹਨਾ?
ਹਾਂ,
ਤੇ ਇਹ ਕਿੰਨੇ ਚਿਰ ਦੀ ਹੋ ਗਈ ਹੁਣ ਵਛੇਰੀ ਆਪਣੀ?
ਆ 22 ਕੁ ਮਹੀਨਿਆਂ ਦੀ ਹੈ ਜੀ।
22 ਕੁ ਮਹੀਨਿਆਂ ਦੀ ਆ। ਘੋੜੀ ਬਣ ਗਈ। ਊਂ ਤਾਂ ਹਜੇ ਕੱਦ ਕਾਠ ਤਾਂ ਇਹਨੇ ਹੋਰ ਕਰੀ ਜਾਣਾ, ਘੋੜੀ ਕੇਰਾਂ ਬਣ ਚੁੱਕੀ ਆ।
ਹਾਂ ਹਾਂ, ਕੱਦ ਘੱਟ ਤਾਂ ਹੋਰ।
ਵੀ ਐਂ ਅਗਲਾ ਵੇਖ ਕੇ ਐਂ ਨਹੀਂ ਕਹਿੰਦਾ ਵੀ ਵਛੇਰੀ ਖੜੀ ਆ, ਘੋੜੀ ਲੱਗਦੀ ਆ। ਤੇ ਉਮਰ ਦੇ ਹਿਸਾਬ ਨਾਲ ਵਛੇਰੀਆਂ 'ਚ ਆ, ਤੇ ਕੱਦ ਕਾਠ ਇਹਨੇ ਹਜੇ ਹੋਰ ਕਰਨਾ ਦੋਸਤੋ। ਦੇਖੋ ਇਹਦੀ ਫਿਰ ਭਰਾ ਡਿਮਾਂਡ ਆ
ਇਹਦੀ 3 ਲੱਖ।
3 ਲੱਖ।
ਹਾਂਜੀ।
ਠੀਕ ਆ, ਇਹਦੇ ਮਾਰ ਕੇ ਮੂਰਕੇ ਬਾਰੇ ਗੱਲਬਾਤ ਦੱਸ ਦੇ।
ਇਹਦਾ ਜੀ ਇੱਕ ਪੈਰ ਸਫੇਦ ਹੈ ਪਿਛਲਾ,
ਅੱਛਾ, ਪਿਛਲਾ ਇੱਕ ਹਨਾ ਮੱਥੇ ਪਟਾ ਆ ਗਿਆ।
ਮੱਥੇ ਪਟਾ ਹੈ ਜੀ।
ਠੀਕ ਆ, ਤੇ ਅੱਗੇ ਆਇਆ ਭਰਾ, ਇਹਦੇ ਬਾਰੇ ਦੱਸ।
ਨਾ ਆਇਆ ਅਨਨੋਨ ਹੀ ਹੈ ਜੀ,
ਅੱਛਾ, ਤੇ ਦੂਜਾ ਨਹੀਂ, ਇਹ ਕਿਵੇਂ ਆ ਹੁਣ ਮੌਕੇ ਦੀ?
ਖਾਲੀ ਹੈ ਜੀ ਇਹ।
ਮੌਕੇ ਦੀ ਖਾਲੀ ਆ।
ਹਾਂ,
ਠੀਕ ਆ, ਤੇ ਸਵਾਰੀ ਸੂਰੀ ਕਰਾਉਂਦੀ ਆ ਵਧੀਆ?
ਸਵਾਰੀ ਸੂਰੀ ਵਧੀਆ ਕਰਾਂਦੀ ਹੈ ਜੀ, ਚਾਲਾਂ ਦੋਵੇਂ ਚੱਲਦੀ ਹੈ ਛੋਟੀ ਵੱਡੀ।
ਠੀਕ ਆ, ਦੋਵੇਂ ਚਾਲਾਂ ਚੱਲਦੀ ਹੈ। ਠੀਕ ਹੈ ਜੀ, ਇਹਦੇ ਮੱਥੇ ਪਟਾ ਹੀ ਆ।
ਹਾਂ, ਇਹਦੇ ਇਕੱਲੇ ਮੱਥਾ ਪਟਾ ਹੀ ਹੈ ਜੀ।
ਠੀਕ ਆ, ਤੇ ਇਹਦੀ ਡਿਮਾਂਡ ਭਰਾ?
ਇਹਦੀ ਵੀ 3 ਲੱਖ ਹੀ ਕਰਦੇ ਹਾਂ ਜੀ।
ਇਹਦੀ ਵੀ 3 ਲੱਖ। ਤੇ ਵਛੇਰੇ ਦੀ ਡਿਮਾਂਡ ਫੋਨ ਤੇ ਹੋਊ ਕਿ ਇਹਦੇ ਵਿੱਚ ਦੱਸੇਗਾ?
ਨਾ ਨਾ, ਬਸ਼ੇਰੇ ਦੀ ਫੋਨ ਤੇ ਦੱਸ ਦਾਂਗੇ, ਉਵੇਂ ਵੀ ਦੱਸ ਦਿੰਦੇ ਹਾਂ, 2.5 ਲੱਖ ਹੈ ਜੀ ਉਹਦੀ।
ਠੀਕ ਆ। ਲਓ ਦੋਸਤੋ, ਜਿਹੜਾ ਤੁਹਾਨੂੰ ਆਹ ਵਛੇਰਾ ਦਿਖਾਇਆ ਆਪਾਂ ਮੱਝੂ ਕੇ ਬਲੱਡ ਲਾਈਨ ਦਾ, 2.5 ਲੱਖ ਆ, 2.5 ਲੱਖ ਇਹਦੀ ਡਿਮਾਂਡ ਆ ਗਈ।
ਹਾਂਜੀ।
ਤੇ ਇਹਦੇ ਬਾਰੇ ਵੀ ਕਰ ਲਿਓ ਸੰਪਰਕ, ਰੇਟ ਵੀਡੀਓ 'ਚ ਦੱਸ ਤੇ ਭਰਾ ਨੇ ਘੋੜੀਆਂ ਦੇ ਵੀ ਤੇ ਵਛੇਰੇ ਦਾ ਵੀ। ਤੇ ਆਹ ਜਾਨਵਰਾਂ ਤੇ ਮੋਟਾ ਮੋਟਾ ਮੈਂ ਕੈਮਰਾ ਫੇਰ ਮਾਰਤਾ। ਬਾਕੀ ਬਾਈ ਆਪਣਾ ਨਾ ਇੱਕ ਵਾਰੀ ਐਡਰੈਸ ਜ਼ਰੂਰ ਬੋਲ ਦੇ।
ਆਪਣਾ ਜੀ ਪਿੰਡ ਬਣੀ ਨਥੌਰ ਹੈ ਜੀ, ਇਕੱਠੇ ਬੋਲਦੇ ਆ, ਤੇ ਸਰਸੇ ਜ਼ਿਲ੍ਹੇ ਦਾ ਪਿੰਡ ਹੈ ਜੀ।
ਅੱਛਾ, ਫੋਨ ਨੰਬਰ ਬੋਲ ਦੇ ਭਰਾ।
ਫੋਨ ਨੰਬਰ ਡਿਸਪਲੇ 'ਚ ਦੱਸ ਦਾਂਗੇ।
ਠੀਕ ਆ, ਚੱਲ ਫੋਨ ਨੰਬਰ ਆਪਾਂ ਲਿਖ ਕੇ ਲਾ ਦਿਆਂਗੇ ਉੱਪਰ, ਵੀਡੀਓ ਦੇ ਵਿੱਚ ਵੀ ਲਾ ਦਿਆਂਗੇ, ਤੇ ਉਹਦੇ ਤੇ ਕਰ ਲਿਓ ਭਰਾ ਸੰਪਰਕ। ਤੇ ਮਿਲਦੇ ਆਂ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।